Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਆਪ ਜੀ ਨੂੰ ਪਤਾ ਲੱਗ ਚੁੱਕਾ ਕਿ ਭਾਈ amritpal singh ਜੀ khadoor sahib ਹਲਕੇ ਦੇ ਉੱਤੇ ਸੀਟ ਉਹਨਾਂ ਨੂੰ ਪੱਕੀ ਕਨਫਰਮ ਹੋ ਚੁੱਕੀ ਆ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਾਂ ਵੋਟ ਪਾਉਣੀ ਆ। ਅੱਗੇ ਆਪਾਂ ਮਰੀ ਜ਼ਮੀਰ ਦਾ ਪ੍ਰਤੀਕ ਹੋਏ ਹਾਂ ਜਦੋਂ ਖਾਲੜਾ ਜੀ ਨੂੰ ਛੱਡ ਕੇ ਅਸੀਂ ਲੱਖ ਅਕਾਲੀ ਜੋ ਤੁਸੀਂ ਲੱਖ ਕਾਂਗਰਸੀ ਜੋ, ਪਰ ਇਸ ਮੁੱਦੇ ਦੇ ਉੱਤੇ ਸਿੱਖ ਸਾਡੇ ਜਿੰਨੇ ਸਾਡੇ ਲਈ ਇੰਨਾ ਕੁਝ ਕੀਤਾ ਉਹਦੇ ਤੇ ਸਾਡਾ ਕਿਸੇ ਨਾਲ ਕੰਪਰੋਮਾਈਜ਼ ਨਹੀਂ ਹੈਗਾ। ਅਸੀਂ ਆਪਣੇ ਭਾਈ ਸਾਹਿਬ ਨੂੰ ਵੋਟ ਪਾਉਣੀ, ਭਾਈ amritpal singh ਨੂੰ। ਜਦੋਂ ਸੋਚਣ ਨੱਪਣ ਲੱਗੇ ਇਹ ਸੋਚ ਲਿਓ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਜੋ ਕਿ ਹਰਾਮ ਦੇ ਜੋ। ਭਾਈ ਸਾਹਿਬ ਹਾਰ ਗਏ, ਕਲੰਕ ਲੱਗਣਾ khadoor sahib ਵਾਲਿਆਂ ਦੇ ਮੱਥੇ ਦੇ ਉੱਤੇ। ਆਹ ਫੁਕਰੀਆਂ ਮਾਰੀਆਂ, ਖਾਲਿਸਤਾਨ ਇਹ ਉਹ ਫੁਕਰੀਆਂ ਨਾਰੇ ਲਾਈ ਜਾਣਾ, ਭਾਈ amritpal singh ਜਿੰਦਾਬਾਦ, ਇਦਾਂ ਕੁਛ ਨਹੀਂ। ਤੁਸੀਂ ਦਿਲ ਤੁਸੀਂ ਵੋਟ ਪਾਤੀ ਨਾ, ਤੁਸੀਂ ਸਮਝ ਲਓ ਵੀ ਮੈਂ ਨਾ ਤੁਹਾਡੀ ਸਵਰਗ 'ਚ ਹਾਜ਼ਰੀ ਲਾ। ਜਿਨ੍ਹਾਂ ਦੀ ਜ਼ਮੀਰ ਜਾਗਦੀ ਉਹ ਆਪੋ ਆਪਣੇ ਪਿੰਡਾਂ ਦੇ ਵਿੱਚ ਬੂਥ ਲਾਇਓ। ਮੈਨੂੰ ਬਿੱਲੇ ਭਾਊ ਦਾ ਇੰਗਲੈਂਡ ਤੋਂ ਫੋਨ ਆਇਆ, ਜੈਲਦਾਰ ਦਰਪਿੰਦਰ ਰੰਧਾਵਾ ਅਮਰੀਕਾ ਤੋਂ ਫੋਨ ਆਇਆ ਕਿ ਜਿੰਨਾ ਅਸੀਂ ਹੋ ਸਕਦਾ ਤੁਹਾਡਾ ਸਾਥ ਦੇਵਾਂਗੇ ਜਿੱਥੋਂ ਤੱਕ। ਮੈਂ ਬਾਕੀ ਵੀ ਜਿਹੜੇ ਪਿੰਡਾਂ 'ਚ ਐਨ ਆਰ ਆਈ ਭਰਾ ਬਾਹਰ ਗਏ ਉਹਨਾਂ ਨੂੰ ਕਹਿਣਾ ਕਿ ਆਪੋ ਆਪਣੇ ਪਿੰਡ ਵਾਲਿਆਂ ਦੀ ਸਪੋਰਟ ਕਰੋ ਜਿੱਥੋਂ ਤੱਕ ਹੋ ਸਕਦਾ। ਗਿਆ ਕਿਹੜੀ ਗੱਲ ਦਾ ਕਰਕੇ ਆ ਜੇਲ੍ਹ ਦੇ ਵਿੱਚ, ਸਾਡਾ ਕਰਕੇ ਗਿਆ ਨਾ। ਉਹਦੀ ਮਾਂ ਉੱਥੇ ਧਰਨੇ ਤੇ ਬੈਠੀ ਆ, ਤਿੰਨ ਚਾਰ ਮਹੀਨੇ ਹੋ ਗਏ ਉਹਨਾਂ ਨੂੰ ਲਗਾਤਾਰ ਉੱਥੇ ਉਹਨੂੰ ਪਾਣੀ ਵਾਲੀਆਂ ਰੋਟੀਆਂ ਦੇ ਦਿੰਦੇ, ਕਦੇ ਉਹਨੂੰ ਤਮਾਕੂ ਪਾ ਪਾ ਦਿੰਦੇ। ਕਾਹਦਾ ਕਰਕੇ? ਸਾਡਾ ਕਰਕੇ ਗਿਆ ਉਹ, ਸਾਡਾ ਕਰਕੇ। ਅੱਜ ਅਸੀਂ ਇੱਕ ਵੋਟ ਪਾ ਕੇ ਉਹਨੂੰ ਕਾਮਯਾਬ ਕਰਾਉਣ। ਇੱਕ ਬੇਨਤੀ ਕਰਦਾ, ਵੀਡੀਓ ਨੂੰ ਅੱਗੇ ਦੇ ਅੱਗੇ ਪਹੁੰਚਾਓ ਤਾਂ ਜੋ ਆਪਾਂ ਭਾਈ ਕਿਸੇ ਦੀ ਕਿਸੇ ਦੀ ਜ਼ਮੀਰ ਜਾਗ ਪਵੇ, ਜਿਹੜਾ ਅਜੇ ਵੀ ਸੁੱਤਾ ਪਿਆ ਉਹਨਾਂ ਦੀ ਜ਼ਮੀਰ ਜਾਗ ਪਵੇ ਤੇ ਭਾਈ ਸਾਹਿਬ ਨੂੰ ਵੋਟ ਪਾਓ। ਮੈਂ ਹੱਥ ਤੁਹਾਡੇ, ਮੈਂ ਯਾਰ ਪੈਰਾਂ ਤੇ ਵੀ ਪੱਗ ਰੱਖਣ ਨੂੰ ਤਿਆਰ ਹਾਂ, ਵੋਟ ਪਾਓ ਭਾਈ ਸਾਹਿਬ ਨੂੰ। ਧੰਨਵਾਦ ਤੁਹਾਡਾ।
ਤਾਂ ਸਰਕਾਰਾਂ ਨੇ ਬੜਾ ਧੱਕਾ ਕੀਤਾ, ਤਾਂ ਉਹ ਸਾਨੂੰ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਨੌਜਵਾਨ ਦਾ ਸਾਥ ਦਈਏ। ਸਮੂਹ ਸਿੱਖ ਜਥੇਬੰਦੀਆਂ ਦਾ ਫਰਜ਼ ਹੈ ਕਿ ਉਸ ਨੌਜਵਾਨ ਦੀ ਅਸੀਂ ਸੋਚ ਨੂੰ ਸਮਝ ਕੇ khadoor sahib ਦੀ ਜਿਹੜੀ ਜਿਮਨੀ ਚੋਣ ਹੈ, ਉੱਥੋਂ ਭਾਈ ਅੰਮ੍ਰਿਤਪਾਲ ਜਿਹੜਾ ਜਿਹੜਾ ਪ੍ਰਚਾਰ ਕਰਨਾ ਚਾਹੀਦਾ। ਖਾਸ ਕਰਕੇ ਮੀਡੀਆ ਬਹੁਤ ਵੱਡੀ ਪਾਵਰ ਹੈ, ਕਿਉਂਕਿ ਮੇਰੇ ਤਾਂ ਜਿਹੜੇ ਦੇਖੋ ਸਾਰੇ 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 ਸੋਸ਼ਲ ਮੀਡੀਆ ਅਕਾਊਂਟ ਇਹਨਾਂ ਨੇ ਬੰਦ ਕਰੇ ਪਏ ਨੇਗੇ, ਪਰ ਜਿਹੜੇ ਜਿਹੜੇ ਵੀ ਚਾਹੁੰਦੇ ਨੇ ਕਿ ਚੰਗੇ ਪੇਜ ਕੋਈ ਗੱਲ ਕਰਨਾ ਚਾਹੁੰਦੇ ਨੇ ਨੌਜਵਾਨ, ਤਾਂ ਆਪਣੇ ਤਰੀਕੇ ਨਾਲ ਉਸ ਸਾਡੇ ਨੌਜਵਾਨ ਦੀ ਆਪਣਾ ਸਾਥ ਦਈਏ, ਸਹਿਯੋਗ ਦਈਏ, ਤਾਂ ਕਿ ਜਿਹੜਾ ਕਿ ਉਹ ਜਿੱਤ ਕੇ ਉੱਥੋਂ ਕੋਈ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਆ ਸਕੇ। ਵੀ ਜੇਲ੍ਹ ਚੋਂ ਬਾਹਰ ਆਉਣ ਦਾ ਇੱਕੋ ਤਰੀਕਾ ਕਿ ਜਿੰਨੇ ਵੀ ਅੱਜ ਤੱਕ ਲੀਡਰਾਂ ਦੇ ਉੱਪਰ ਜਿਹੜੇ ਕਈਆਂ ਦੇ ਉੱਪਰ ਜਿਹੜੇ ਇਹੋ ਜਿਹੇ ਜਿਹੜੇ ਬਹੁਤ ਘੱਟ ਬੰਦਿਆਂ ਦੇ ਉੱਪਰ ਜਿਹੜੇ ਕਿ ਇਹੋ ਜਿਹੀਆਂ ਧਾਰਾਵਾਂ ਲੱਗੀਆਂ ਨੇਗੀਆਂ, ਪਰ ਜਦੋਂ ਜੇਲ੍ਹ ਦੇ ਜਦੋਂ ਜਿੱਤ ਜਾਂਦੇ ਨੇ ਤਾਂ ਜੇਲ੍ਹ ਦੇ ਵਿੱਚੋਂ ਆਉਣ ਦਾ ਜਿਹੜਾ ਤਰੀਕਾ ਉਹ ਸਹੀ ਹੋ ਜਾਂਦਾ ਹੈ। ਪਰ ਸਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਤਾਂ ਕਰਕੇ ਜਿਹੜੇ ਉਹ ਨੌਜਵਾਨ ਸਾਡੇ ਡਿਬਰੂਗੜ੍ਹ ਦੇ ਜੇਲ੍ਹਾਂ ਚੋਂ ਆ ਸਕਦੇ ਨੇ, ਜੇਕਰ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਓਗੇ, ਜੇਕਰ ਤੁਸੀਂ ਉਹਨਾਂ ਦਾ ਸਾਥ ਦਿਓਗੇ। ਦੇਖੋ ਕਿੰਤੂ ਪਰੰਤੂ ਮੈਨੂੰ ਪਤਾ ਬਹੁਤ ਕਰਨੇ ਆ ਜਿਹੜੇ ਕਿ ਦੂਜੀਆਂ ਪਾਰਟੀਆਂ ਨੇ, ਦੇਖੋ ਜੀ ਬਹੁਤ ਸਾਰੇ ਗੱਲਾਂ ਉਹਨਾਂ ਨੇ ਬਣਾਉਣੀਆਂ ਨੇ, ਬਣਾ ਲੈਣ ਦਾ ਉਹਨਾਂ ਦਾ ਕੰਮ ਹੈ। ਹੋਰ ਬਹੁਤ ਸਾਰਾ ਦੇਖੋ ਤੁਸੀਂ ਏਜੰਡਾ ਪ੍ਰੋਪੋਗੰਡਾ ਹੈ ਚਲਾਉਣਗੇ, ਉਹਨਾਂ ਨੇ ਚਲਾਉਣਾ ਹੀ ਹੈ ਉਹਨਾਂ ਨੇ। ਇਸ ਕਰਕੇ ਆਪਾਂ ਉਸ ਚੀਜ਼ ਦੀ ਪਰਵਾਹ ਨਹੀਂ ਕਰਨੀ, ਪਰ ਆਪਾਂ ਜਿਹੜਾ ਕਿ ਆਪਾਂ ਆਪਣੇ ਇੱਕ ਰਸਤੇ ਚੱਲਣਾ, ਇੱਕ ਏਜੰਡੇ ਚੱਲਣਾ, ਆਪਾਂ ਆਪਾਂ ਸਾਥ ਦਈਏ ਕਿ ਆਪਣੀ ਜਿਹੜੀ ਰਾਜਨੀਤੀ ਹੈ ਪੰਜਾਬ ਦੀ ਬਦਲੀਏ, ਆਪਣੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਅੱਗੇ ਲੈ ਕੇ ਆਈਏ। ਇੰਨੀਆਂ ਗੱਲਾਂ ਕਰਨ ਲਈ ਮੈਂ ਧੰਨਵਾਦ।